मैं पहले पूछा हूँ।
ਹੁਣ ਵੇਚਣੀ ਕਿੰਨੇ ਦੀ ਹੈ?
14.5।
14.5 ਦੀ ਕਹਿੰਦੇ ਜੀ।
उससे एक पैसा कम नहीं, एक पैसा ज़्यादा नहीं।
ਇਹਨੇ 10 ਲਾਇਆ, 10.5 ਦੀ ਹੁੰਦੀ ਹੈ। ਕਿੰਨੇ ਦੀ ਹੁੰਦੀ ਹੈ ਹੋਰ ਲਾਸਟ ਕਿੰਨੇ? ਮੈਂ ਤਾਂ ਮੈਂ ਤਾਂ ਦਲਾਲ ਆ, 100 ਰੁਪਏ ਦਲਾਲੀ ਲੈਣੇ, ਕਿੰਨੂੰ ਕਰਦੇ?
लास्ट बोल दिया। कोई कुछ नहीं होवे ना।
ਹੋਵੇ ਕਿ ਉਹਨਾਂ ਮਿਹਨਤ ਲਾਉਂਗਾ ਆਪਣੀ।
वो कोई बात नहीं, उसके बाद के बाद।
ਹਾਂ, ਕਿੰਨੂੰ ਉਹੀ ਕਿਹਾ ਇਹਨੂੰ ਕੀ ਕਿੰਨੇ ਦੀ ਬੋਲ?
बस अपा जब एक 14,500 रुपया।
ਕਿੰਨੇ ਦੀ? ਉਹ ਕਿੰਨੇ ਦੀ ਹੈ ਮੇਰੇ ਵਾਸਤੇ? ਸੁਣ ਲਿਆ, 10,500 ਰੁਪਿਆ। ਕਿੰਨੇ ਦੀ ਹੈ ਹੋਰ? ਰਾਹ ਇੱਕ ਦੇ ਪੱਕਾ ਜਾ।
पक्का ही बता दिया।
ਪੱਕਾ ਹੈ, ਕਿੰਨੇ ਦੀ ਹੈ?
बोलने से Are पार 14,000 रुपया।
ਆਰ ਪਾਰ ਕੀ ਹੈ? ਆਰ ਪਾਰ 11,000 ਰੁਪਿਆ ਬੋਲ। 11,000 ਰੁਪਇਆ ਦਾ ਸੱਤੇ 11 बोल दिया तेरे लिए। ये 14 कह रहे हैं, 14 और पा रहे हैं 200-400। हाँ बोल, ਕਿੰਨੇ ਦੀ ਹੋਰ?
नहीं नहीं, उससे कम।
ਕਿੰਨੇ ਦੀ ਬੋਲ? ਹਾਂ।
और जो जोड़ा दे देंगे 30,000।
ਤੂੰ ਕੱਲੀ ਦੀ ਗੱਲ ਕਰ, ਜੋੜਾ ਫੇਰ ਵੇਖਾਂਗੇ।
कितने की?
ਐਨ ਹੋ ਜਾਏਗਾ।
ये गल करना कौन है?
ਹੁਣ ਇੱਕ ਲੈਣਾ ਕਿ ਜੋੜੀ?
ਜੋੜੀ ਲਓ ਫਿਰ।
ਜੋੜੀ ਦੀ ਗੱਲ ਕਰ, ਦੱਸ ਵੀ ਕੇਵਲ ਕਿੰਨੇ ਦੀ ਪੱਕੀ ਜੀ?
26 ਮੰਗਿਆ ਜਦੋਂ ਤਾਂ 30 ਮੰਗਿਆ ਤੜਕੇ ਇਹ।
ਬੋਲ ਬਾਈ, ਬੋਲ ਬਾਈ।
ਉਹ ਇਹ ਦੰਦ।
ਹੁਣ 26 ਦੇ ਕਹਿ ਰਿਹਾ, 30 ਮੰਗ ਕੇ।
18।
ਹੈ 18 ਦੇ 9-9000 ਪਾ ਦੇ।
ਉਹੀ ਕਰਦੇ ਰਹੇ ਫਿਰ ਕਹਿੰਦੇ ਕਿ ਵੱਧ।
ਫਿਰ 26 ਤੇਰਾ ਵੀ ਜ਼ਿਆਦਾ ਯਾਰ।
ਕਰ ਪੁੱਛ ਚੱਲ।
ਤੂੰ ਕਹੇ।
ਚੱਲ ਪੁੱਛ ਕਿਤੇ ਮੜ ਪੁੱਛ।
ਤੂੰ ਕਹੇ ਉਹ ਖੜ ਜਾ ਯਾਰ। ਹਾਂ ਬੋਲ ਬੋਲ।
ਇਹ 25 24 ਦੇ ਪੁੱਛ ਲੈ।
ਹਾਂ ਬੋਲ ਯਾਰ।
ਓਏ ਤੇਰੀ ਇੱਜ਼ਤ ਕਰਦੇ ਤੇਰੀ।
18 18। 18 ਛੱਡ ਯਾਰ, 19 ਦੇ ਪਾ।
ਓ ਨਹੀਂ।
19 ਦੇ ਪਾ।
ਨਹੀਂ ਨਹੀਂ।
ਉਹ ਪਾ ਲਾ।
23 ਦੇ, 23 ਦੇ ਪਾ।
19 ਦੇ ਪਾ ਦੇ ਆਏ ਵੀ।
ਪੂਰੇ 20 ਦੇ ਹੋ ਗਏ ਨਾ?
ਹਾਂ।
ਪੂਰੇ 20 ਦੇ ਹੋ ਗਏ।
ਉਹਨੇ ਗੱਲ ਸੁਣੀ।
ਪਤੰਦਰਾ, ਤੂੰ ਇੰਨੀ ਵੀ ਇੱਜ਼ਤ ਨਹੀਂ ਰੱਖਦਾ ਬੰਦੇ।
ਇੱਕ ਮਿੰਟ ਰੁਕ ਜਾ।
ਬੱਚੇ ਤਾਂ ਦੇਖ, ਬੱਚੇ ਤਾਂ ਦੇਖ।
बच्चे तो देख, क्वालिटीदार बच्चे।
ਇਹ ਤਾਂ ਨਹੀਂ ਨਹੀਂ ਤੂੰ
ਮੈਂ ਮੇਰੀ ਗੱਲ ਸੁਣ, ਇੱਕ ਮਿੰਟ ਮੇਰੀ ਗੱਲ। ਮੇਰੀ ਤੂੰ 18 ਲਾਇਆ ਸੀ, ਮੈंने 19 ਕਹਿਤਾ ਆ ਭਾਈ ਨੇ 20।
मैंने कीमत नहीं की इनकी।
ਇਹਨ ਭਾਈ ਨੇ 20 ਦੇ ਨਿਬੇੜਿਆ।
ਕਿੰਨਾ?
ਤੁਝੇ ਮਨਜ਼ੂਰ ਹੈ?
ਓਏ ਬੰਦਾ।
20 ਕੇ ਮਨਜ਼ੂਰ ਹੈ?
ਉਹ 26
19 ਦੇ ਚੱਲਦਾ ਹੈ।
ਤੇ ਫੜਾ।
ਲੈ 19 ਫੜਾ, 19 ਫੜਾ। ਉਹ ਛੱਡ ਜਾ ਹੁਣ, ਐ ਨਹੀਂ ਗੱਲ ਬਣਦੀ। ਤੂੰ 20 ਨਹੀਂ, 18000 ਦੇ ਭਾਈ।
ਨਾਲੇ ਸਾਡੇ ਮਰਜ਼ੀ ਕਹਿੰਦੇ।
ਉਹ ਨਹੀਂ ਮੰਨਿਆ ਨਹੀਂ। ਹਾਂ, 18,000 ਦੇ ਆ।
ਲੈ ਤੇਰੇ ਮਨ
ਆ ਕੇਵਲ ਤੋਂ ਲੈ ਕੋਠਾ ਗੁਰੂ ਤੋਂ ਬਾਈ।
ਕੀ ਨਾਂ ਬਾਈ ਦਾ?
ਹੈ
ਹਾਂਜੀ।
ਕੀ ਨਾਂ ਜੀ?
ਕੇਵਲ ਕੋਠਾ ਗੁਰੂ ਕਾ ਪਿੰਡ।
ਠੀਕ ਹੈ ਜੀ। ਅਗਵਾਲ ਹੋ ਗਿਆ ਸੌਦਾ?
ਸਾਰੇ ਖਾ ਪੜ।
ਆ ਦੋ ਬੱਕਰੇ ਲੈ ਜੀ।
ਓਏ ਮੇਰੇ ਸੱਤੇ ਇਹ ਪੱਟੀ।
ਆ ਦੋ ਲੈ ਜੀ, 18,000 ਰੁਪਏ।
ਇਹ ਦੋਨੇ ਬੱਕਰਾ ਸੌਦਾ ਹੋਇਆ।
ਹਾਂ।
ਕਿੰਨੇ ਦੇ ਹੋਇਆ ਇਕਬਾਲ?
ਇਹ 18,000 ਦੇ।
18,000 ਦਾ।
ਹਾਂ।
ਕਿਹੜੀ ਜਗ੍ਹਾ ਜਾਣੇ ਆ?
ਇਹ ਰਾਜਸਥਾਨ, ਅਜਮੇਰ ਸ਼ਰੀਫ।
ਠੀਕ ਆ। ਕਿਹੜੀ ਮੰਡੀ ਤੇ ਅੱਜ ਆਪਾਂ?
ਇਹ ਛੱਤੇ ਨੇ ਮੌੜ ਮੰਡੀ।
ਮੌੜ ਮੰਡੀ। ਜ਼ਿਆਦਾਤਰ ਮੌੜ ਮੰਡੀ ਕਰਦੇ ਆਪਾਂ?
ਜ਼ਿਆਦਾਤਰ ਮੌੜ ਮੰਡੀ ਵੱਧ ਕਰਦੇ ਆ, ਕਿਉਂਕਿ ਮੰਡੀ ਸਾਰੀ ਸਾਰੀ ਮੰਡੀ ਦੇ ਵਧੀਆ ਮੰਡੀ ਇਹ ਹੈ।
ਟੌਪ ਤੇ ਆ ਮੰਡੀ ਇਹ।
ਪੂਰੇ ਪੰਜਾਬ 'ਚ ਮੰਡੀ ਟੌਪ ਤੇ ਹੈ।
ਠੀਕ ਹੈ।
ਹਾਂ ਹਾਂਜੀ।
ਪੱਟ ਦੇ ਕਿੰਨੇ ਲਾ ਕੇ ਗਿਆ?
15।
ਇਹਨੂੰ ਲੈ ਜਾ ਯਾਰ।
ਕਿੰਨੇ ਕਹਿੰਦਾ?
ਮੈਂ 17,000 ਦੀ ਕਹਿਤੀ।
ਇਹ ਕੀ ਕਹਿੰਦਾ?
15।
ਇਹ
ਬੱਕਰੇ ਦੇ ਬੋਲ।
ਕੀ ਬਸ ਤੂੰ 16 ਬੋਲਿਆ ਸੀਗਾ, ਇਹ ਬੜਾ ਉੱਚਾ ਫਿਰਦਾ, ਮੈਂ 17 ਬੋਲ ਗਿਆ ਸੀ।
17 और 15 में समझ में आता नहीं है।
17 ਨੂੰ 15 32 ਸੀ, 32,000।
ਪਾਠ
ਹਾਂ, ਇੱਕ ਮੈਂ ਆ ਗਿਆ, ਮੁੜ ਕੇ ਆ ਗਿਆ, ਆ ਗਿਆ।
8.5 ਦਾ ਹੋਇਆ।
8.5 ਤਾਂ ਨਹੀਂ ਯਾਰ, 8.5 ਤਾਂ ਜ਼ਿਆਦਾ ਹੋ ਜੂ। ਰੁਪਈਆ ਤੈਨੂੰ 7000 ਦਵਾ ਦੂੰ, ਦੇਖ ਲਾ।
ਨਾ ਖਾਤਾ ਵਾਲਾ ਘੱਟ
ਬਾਹਲਾ ਘੱਟ ਨਹੀਂ, ਪੂਰਾ ਵਧੀਆ ਮੁੱਲ ਮਿਲਦਾ ਤੈਨੂੰ ਇਸ ਬੱਕਰੇ ਦਾ, ਇਸ ਭਰਤੇ ਮਾਲ ਮਿਲ ਹੀ ਜਾਂਦਾ ਹੈ। ਜੱਸੇ, ਉਹ ਛੱਤੇ ਉਰੇ ਆ। ਇਹ 8.5 ਕਹਿ ਰਿਹਾ ਮੈਂ, ਪੂਰਾ 7000 ਲਾਤਾ। ਦੇਖ ਲੈ ਵੀਰਾ, ਜਾਇਜ਼ ਹੈ।
ਨਾ ਨਾ ਬੜਾ ਘੱਟ।
ਬੋਲ ਬੋਲ, ਤੇਰਾ 8.5 ਨਹੀਂ, ਤੇਰਾ 7 ਨਹੀਂ, ਕਰਾਵਾਂਗੇ ਢੰਗ ਨਾਲ ਬੋਲ।
8 ਦਾ ਕਰਾ ਯਾਰ, 8 ਦਾ ਕਰਾ।
ਹੈਂ, 8 ਦਾ ਨਹੀਂ ਯਾਰ।
ਨਹੀਂ, ਐਦੂ ਪਾ ਉਧਰ ਨਹੀਂ, 8 ਦਾ ਕਰਾ ਦੇ।
ਔਰੇ ਆ ਛੱਤੇ, ਮੇਰੀ ਬਾਤ, ਉਹ ਗੱਲ ਸੁਣਦਾ ਮੇਰੀ ਯਾਰ, ਤੈਨੂੰ ਮਾਰਦਾ ਤਾਂ ਨਹੀਂ ਮੈਂ। 7200 ਦਾ ਕਰਾ ਦੂੰਗਾ ਜੀ। ਬੋਲ ਬੋਲ, ਵੇਚਣਾ ਦਾ ਬੋਲ, ਬਰਾਬਰ ਹੈ।
ਨਾ ਨਾ ਬਾਲਾ ਘੱਟ।
ਬੋਲ ਬੋਲ ਬੋਲ, ਵੇਚਣਾ ਦਾ 7002, ਬਾਹਲਾ ਘੱਟ ਕਿੰਨਾ ਗਿਆ? 500-700 ਫਰਕ ਹੈ, ਕਿੰਨਾ ਗਿਆ? ਫਿਰ ਦੀਵਾਲੀ ਮਨਾਓ, ਬੱਕਰਾ ਬੱਕਰਾ ਵੇਚੋ, ਦੀਵਾਲੀ ਬਣਾਓ।
ਬੱਕਰਾ ਹੀ ਕਾਨ ਵਰਗਾ ਬੈ।
हाँ भाई, 8000 वो कह रहा, 7200 लगा दिया। नहीं बात ਭੱਜਦਾ ਭਰਾਵਾ ਹੈ। ਬੋਲ, ਬੜਾ ਪੈਸੇ ਦੇਖ ਲਾ, ਪੈਸੇ ਬਣ ਨਾ ਪਾਉਂਗਾ ਕਾਲਾ। ਸੁਣ ਸਭ ਦੀ, ਹੁਣ ਸਭ ਦੀ ਤੇ ਕਰ ਮੰਨਦੇ। ਕਦੇ ਕਦੇ ਵੀ ਕਹਿੰਦੇ ਹੁੰਦੇ ਆ, ਲੱਗਿਆ ਮੁੱਲ ਕਦੇ ਨਹੀਂ ਮਿਲਦਾ, ਵੱਧ ਘੱਟ ਹੋ ਹੀ ਜਾਂਦਾ ਹੁੰਦਾ। ਠੀਕ ਹੈ, ਥੋੜ੍ਹਾ ਜਿਹਾ ਲਾਲਚ ਨੂੰ ਘਟਾ। 8 ਨੂੰ ਤੂੰ ਘੱਟ, ਮੈਂ ਕਿੱਥੇ ਲਿਆਇਆ, ਉਹ 6.5 ਲਾਉਣਾ ਸੀ, ਮੈਂ 7 ਲਾਤਾ, ਫਿਰ 200 ਲਾਤਾ, 7200 ਹੋ ਗਿਆ। ਹੁਣ ਤੂੰ ਕੀ ਵਿਚਾਰਾ ਤੇਰੀ ਤਾੜੀ ਦੋ ਹੱਥਾਂ ਨਾਲ ਪੈਂਦੀ ਹੁੰਦੀ ਹੈ, ਇੱਕ ਹੱਥ ਨਾਲ ਤਾੜੀ ਨਹੀਂ
ਵਿਚਾਰ ਤਾਂ ਮੇਰੀ ਇਹੀ ਹੈ, ਤੂੰ
ਮੈਂ ਤਾਂ 8 ਤੈਨੂੰ ਪੁੱਛਿਆ ਨਹੀਂਗਾ,
ਪੈਂਦੀ।
ਤਾਂ 8 ਤੈਨੂੰ ਮੈਂ ਕਿਸੇ ਨੂੰ ਪੁੱਛਿਆ ਨਹੀਂ, ਕਰਿਆ ਨਹੀਂ, ਤੈਨੂੰ ਮੈਂ ਇੱਕੇ ਰੇਟ ਦੱਸਤਾ, 8 ਦਾ
ਹਾਂ ਹਾਂ, ਹੁਣ ਦੱਸ ਕਿਵੇਂ ਕੀ ਕਰਦੇ ਆ?
ਜੋਖੀ ਖੜੇ ਅਸੀਂ ਬੱਕਰਾ
ਕਰ ਦੇ ਤੂੰ।
ਓ ਛੱਤੇ, ਕਹਾਂ ਚਲੇ ਗਿਆ
ਜਮਾ। 8 ਦਾ ਦਿੱਤਾ, ਹਾਂ ਨਾ ਹੀ ਆ।
ਛੱਤੇ? ਓ ਛੱਤੇ, ਛੱਤੇ ਓਏ, ਓ ਛੱਤੇ, ਮੈਨੂੰ ਵੇਖੀ ਬਣਾ ਲੈ ਵੀਰੇ, ਕੱਚਾ ਪਹਿਲਾਂ ਕੰਮ ਨਹੀਂ। ਹੁਣ ਗਾਹਕ ਮੇਰਾ ਬਾਗੇ ਗੱਡੀ ਕੋਲੇ, ਕਹਿੰਦਾ ਉਹ ਕਹਿੰਦਾ ਫੜ ਲਿਆ 7500 ਦਾ ਭਰਾ ਮੇਰੇ।
ਨਾ ਯਾਰ,
ਉਹ ਯਾਰ ਕਮਲਿਆ ਬੰਦਾ ਕਿੱਥੇ ਭੱਜਿਆ ਫਿਰਦਾ।
7.5 ਦਾ ਨਹੀਂ,
ਉਹ ਤੂੰ ਮੰਨ ਮੇਰੀ ਗੱਲ, 200-300 ਰੁਪਏ ਦੇ ਮੂੰਹ ਲੱਗਣ ਲੜ ਲੱਗਦਾ ਬਾਈ ਯਾਰ। 7.5 ਦਾ ਕਰਤਾ ਹੁਣ ਤਾਂ
7.5 ਦਾ
ਵੇਲੇ ਨੂੰ ਪਛਤਾਉਂਦਾ ਬੰਦਾ, ਇੱਕ ਵਾਰ ਨੰਗਿਆ ਵਾਲਾ
ਮੈਂ ਨਹੀਂ
ਉਹ ਕਹਿ ਨਾ ਦੂਰਾ ਭਰਾ, ਸਾਨੂੰ ਕੋਈ ਚਾਹੇ ਚੌਰਾ ਹੋਵੇ।
ਗਾਹਕ ਨੂੰ ਕਹਿ ਰਿਹਾ ਦੂਰਾ ਕੋਈ ਮਤਲਬ ਨਹੀਂ। ਦੇਖ ਕਿੰਨਾ ਫਿਰ ਥੋੜਾ ਫਰਕ ਕੱਢ ਕੇ।
ਤੈਨੂੰ ਮੈਂ ਇੱਕੋ ਗੱਲ ਦੱਸਦਾ, 8 ਚ ਤੈਨੂੰ ਮੈਂ ਨਾ ਘਟਾ ਨਾ ਵਧਾਂ।
ਅੱਛਾ, ਫਿਰ ਤੇਰੀ ਮਰਜ਼ੀ ਹੈ ਭਰਾਵਾ।
ਜਾ ਫੇ ਛੱਡ ਆ ਜਾ,
7.5 ਦਾ ਕਵੇਂ ਆ ਜਾ, ਉਹ ਜੋ ਲਿਖਾਈ ਵੀ ਲੱਗੂਗੀ, ਦਲਾਲੀ ਵੀ ਲੱਗੂਗੀ, ਅੱਗੇ ਤੇਰੀ ਮਰਜ਼ੀ ਹੈ।
ਚੱਲ ਆ ਜਾ ਫੇ, ਠਹਿਰ ਕੇ ਲੈ ਲਾਂਗੇ।
ਕੋਈ ਨਾ, ਇਹ ਨਾ ਲਊ ਤਾਂ ਹੋਰ ਗਾਹਕ ਕਿਹੜਾ ਮਰ ਗਏ, ਹੋਰ ਗਾਹਕ ਬਥੇਰੇ ਆ। ਜੇ ਇਹ ਨਾ ਲਊ, ਤੂੰ ਕਰਦੇ ਯਾਰ ਮੁਹੱਬਤ ਪਿਆਰ ਕਰਦਾ ਮੈਂ।
ਯਾਰ ਦੇਖੀ ਗੱਲ ਸੁਣ ਇਹ, ਹਾਂ ਬਸ ਜੇ ਤਾਂ ਲੈਣੀ ਆ। ਹਾਂ
ਇਹ ਕਹਿਣਾ ਮੈਨੂੰ ਪੈਂਦੀ ਮਹਿੰਗੇ ਮਹਿੰਗੇ, ਮੈਂ ਕੋਈ ਗੱਲ ਨਹੀਂ। ਮੈਂ ਕਿਹਾ ਤੂੰ ਮੰਗ ਕਿੰਨੇ ਮੰਗਦਾ? ਇਹ ਮੰਗਦਾ ਭਾਈ 9000 ਦੇ ਭਾਰੀਆਂ।
ਅੱਛਾ
ਚੱਲ ਮੈਂ ਮੰਗਦਾ 10,000 ਦੇ ਭਾਰੀਆਂ, ਬੋਲ।
ਅੱਛਾ, ਨਹੀਂ ਦੇ ਦੇ ਫਿਰ ਨਹੀਂ ਮਿਲਦੇ ਫਿਰ ਕੰਮ ਕਰ।
ਤੂੰ 9000 ਦੇ ਭਾਰੀ ਮੰਗੀਆਂ ਨਾ? ਹੈਲੋ, 9000 ਦੇ ਭਾਰੀ ਮੰਗੀਆਂ। ਉਹ ਮੈਂ ਕੰਨ ਤੇ ਮਾਰੂੰਗਾ, ਹੋਰ ਹੀ ਗੱਲਾਂ ਕਰਦਾ ਮੈਂ।
और क्या है,
ਮੈਂ ਕਾਪੀ ਦੇ ਭਾਰੀ ਮੰਗਦਾ, ਤੇਰੀ ਮੁਹੱਬਤ ਕਰਦਾ ਤੂੰ ਇਹ। ਹਾਂ, ਸਮਝਦੇ ਨਹੀਂ ਗੱਲ ਨੂੰ ਹੈ।
जो अच्छे थे उनको निकाल के भेज दिया, जो अच्छे थे निकाल के
ਅੱਛੀ ਤੇ ਲਿਆ 14.5 ਦੇ ਪਏ ਹੁਣ ਵੀ ਪਾ ਗੱਡੀ 'ਚ ਲੈ ਫੜਾ।
ਤੈਨੂੰ 10 ਵਾਰੀ ਕਹਿ ਨੇ ਮੇਰੀਆਂ ਪੱਠ ਲੈ
ਦੋਨਾਂ ਦਾ ਹੋ ਰਿਹਾ ਨਾ,
चल बाहर निकाल,
ਤਿੰਨ ਦਾ
ਤਿੰਨਾਂ ਦਾ 10 ਵਾਰੀ ਕਿਹਾ ਤੈਨੂੰ ਨੇ, 10
ਤਿੰਨਾਂ ਦਾ।
बाहर निकालो तीनों।
ਵਾਰੀ ਇਹ ਲੈ ਜਾ, ਲੈ ਜਾ।
ਕਿਹੜੀ 14.5 ਦੇ ਪੈਸੇ ਨੂੰ ਫੜਾ ਲਿਆ ਯਾਰ।
कौन कौन सी है बाहर निकाल,
ਤੈਂ ਜਿਹੜੀ ਤੇਰੀ ਹੈਗੀ ਆ ਬਸ ਉਹੀ ਦਊਂ।
ਤੂੰ ਨਵਾਂ ਨਾ ਹੁਣ ਕੰਮ ਚਲਾ, ਅਗਲੇ ਵੇਚੀ ਬੈਠਾ ਕਰੀ ਬੈਠਾ, ਤੂੰ ਆਏ ਨਹੀਂ ਅਗਲਾ।
तो कौन कौन सी है? बेचे नहीं रहे यार, मजा कर रहे हैं।
ਉਹ ਤਾਂ ਬਿੱਗੀ ਯਾਰ, ਉਹ ਤਾਂ ਭੁੱਲ ਜਾ ਹੁਣ, ਉਹ ਤਾਂ ਹੁਣ ਤੂੰ ਜਾ।
ਤੈਨੂੰ ਅਕਾਊਂਟ ਚੈੱਕ ਕਰਾਤਾ, ਪੈਸੇ ਆ ਕੇ ਫੇਰ ਨਹੀਂ ਸਮਝਦਾ ਯਾਰ ਤੂੰ।
वो तो पहले के बाकी है।
ਲੈ ਡੇਟ ਤਾਂ ਅੱਜ ਕੀ ਗਿਰੀ ਹੋਈ ਆ, ਦੇਖ ਲੈ।
ਪਹਿਲਾਂ ਪਹਿਲਾਂ ਦੱਸ ਮੈਨੂੰ,
हाँ, इनको फ्री करो पहले।
ਹਾਂ,
ਸੁਬਾਹ ਤੋਂ ਉਹਨਾਂ 'ਚ ਕੋਈ ਮਿੱਟੀ ਪਈ ਹੋਈ ਤੇ ਵੀ ਸੁਬਾਹ ਦੇ ਕਿਉਂ ਲੱਤੇ ਤੈਨੇ? ਤੈਨੂੰ ਮੈਂ ਤਿੰਨ ਗੇੜੇ ਖਾਇਆ ਆ। ਇਹ ਪੱਠਾਂ ਵਾਲਾ ਪੱਠ ਚੌੜਾ ਹੋ ਜਾਂਦਾ 11,000 ਨੂੰ ਤੇ 11,000 ਨੂੰ।
ਵਪਾਰੀ ਚ ਲੁੱਚ ਪਾ ਹੁੰਦਾ ਨਾ, ਉਹਨੂੰ ਐ ਸੀ ਵੀ ਉਹ ਹੋਰ ਗਾਹਕ ਹੈ ਨਹੀਂਗਾ ਤੇ
ਅਕਬਾਲ,
ਮੇਰੀ ਗੱਲ ਸੁਣਾ, ਹੁਣ ਦੁਸ਼ਮਣ ਚੜ ਗਏ
ਮੈਨੂੰ 2 ਰੁਪਏ ਮੰਡੀ ਮਿਲ ਜਾਣਗੀਆਂ।
ਅੱਛਾ, ਕੀ ਹਿਸਾਬ ਨਾਲ ਹੋ ਰਿਹਾ ਹੁਣ?
ਉੱਪਰ,
ਹਾਂ,
ਹਾਂ,
ਹੁਣ ਦੁਸ਼ਮਣ ਆ ਗਏ, ਕੁਝ ਵੀ ਹੋ ਸਕਦਾ।
ਹੁਣ ਕਹਿੰਦਾ ਅਬ ਵੀ ਤੇਰੀ ਪਹਿਲ ਹੈ, ਕਹਿੰਦਾ ਅਬ ਵੀ ਤੇਰੀ ਪਹਿਲ ਹੈ।
ਬਾਬਾ ਦੇਖ ਸਾਹਮਣੇ ਆ ਗਿਆ ਆਪਣੇ।
ਮੈਂ ਕਿਹਾ ਇਮਾਨਦਾਰੀ ਦੀ ਗੱਲ ਹੈ, ਮੈਂ ਝੂਠ ਨਹੀਂ ਬੋਲਿਆ। 9000 ਦੇ ਭਾਰੀ ਮੈਂ 10,000 ਦੇ ਭਾਰੀ ਮੰਗੇ ਭਾਈ।
ਉਹ ਮਾਮਾ ਦਾਦੂ ਸੁਣ ਤਾਂ ਭੁੱਲ ਜਾਵੇ।
ਹੋਰ ਕੀ ਹੈ ਮਾਨ, ਮਾਨ ਕੀ ਹੈ?
ਮੈਂ ਤਾਂ ਜਿਹੜੀ ਗੱਲ ਉੱਥੇ ਹੋਣੀ ਆ ਤਾਂ
ਜਿਹੜੀ ਗੱਲ ਕਹੀ ਹੈ ਉੱਥੇ ਹੋਣੀ ਹੈ। ਮੈਂ ਕਹਿੰਦਾ 13,000 ਨੂੰ ਕਿਹਾ ਭਾਈ।
13,000 ਨੂੰ ਗਿਆ ਯਾਰ, ਦੱਸਾਂ ਮਾੜੀਆਂ ਯਾਰ। ਆ ਖੀਰੀ ਪਾਟਾ ਦੁੱਕੀਆਂ ਦੋ ਦੋ ਅੰਦਰ
ਵੇਚਣਾ ਫਿਰ? ਚਲੋ ਜੀ ਕਰੋ। ਫਿਰ ਕਹਿੰਦਾ ਭਾਈ ਵੱਧ ਪੁੱਗਦੀਆਂ ਨਹੀਂ ਕਹਿੰਦਾ ਮੈਨੂੰ।
ਮੈਂ ਰਹਿਣ ਦੇ ਜਾ ਫਿਰ
ਹਾਂ ਠੀਕ ਹੈ ਫਿਰ ਲੈ ਭਾਈ ਦੋ ਜਿਹੜਾ ਦੋ ਨਹੀਂ ਮੰਡੀ ਦੀ 100 ਵਾਲਾ 60 60 ਵਾਲਾ 100।
ਜਾਣਾ। ਇਹ ਗੱਲ ਭੁਲੇਖਾ ਕੱਢ ਦੇ ਦਿਲ ਚੋਂ ਤੂੰ।
ਉਹ ਹੁਣ ਕਿੰਨੇ ਨੂੰ ਕਰ ਦਈਏ?
ਮੈਂ ਇਹਨੂੰ ਕਹਾ 13,000 ਨੂੰ ਬੱਟਾ ਲੈ, 13,000
ਹੈ
देखो इन पट्टों को देखो,
ਯਾਰ ਤਿੰਨ ਤਿੰਨ ਇਕੱਠੀਆਂ ਖੜ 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 ਆਪਾਂ ਹੀ ਮਾਰ ਰੱਖ ਲਾ ਹੈ।
नहीं टिकट के जरूरी 1 रुपया नहीं।
ਇੰਨੇ ਵਜਨ ਦੀਆਂ ਬੱਠਾਂ, ਦੋ ਦੋ ਦੰਦ, 11,000 ਦੀ ਮੇਰੇ ਤੋਂ ਸਾਈ ਲੈ ਜਾ। ਬੋਲ ਕਿੰਨੀਆਂ ਦੇਣਾ ਮੈਨੂੰ?
ਆ ਯਾਰ ਫੇਰ ਨਹੀਂ ਸੌਦਾ ਬਣਦਾ ਭਾਈ ਓਏ, ਫੇਰ ਨਹੀਂ ਸੌਦਾ ਬਣਦਾ, ਫੇਰ ਨਹੀਂ ਸੌਦਾ ਬਣਦਾ।
ਹਾਂ, ਐਵੇਂ ਫਾਇਦਾ ਕੀ ਤੂੰ ਭਗਾ ਮਾਈ ਕਰਨ ਦਾ।
ਹੋਰ ਮੈਨੂੰ ਕਦੋਂ ਕਹੀ ਜਾਂਦਾ, ਮੈਂ ਕਹਿੰਦਾ ਯਾਰ ਹਾਂ
ਤੂੰ ਕਿੰਨੇ ਦੀਆਂ ਕਹਿਣਾ ਹੁਣ?
ਹਾਂ
ਹੈ
30 के यार, फिर क्यों इधर है?
ਹਾਂ, ਫਿਰ ਕਿਉਂ ਪਰੇਸ਼ਾਨ ਹੋਤੇ ਫਿਰਦੇ ਰਹੇ ਹੋ ਜਦ ਸੌਦਾ ਨਹੀਂ ਹੁੰਦਾ?
ਕਿਉਂ ਪਰੇਸ਼ਾਨ ਹੋ ਰਹੇ ਹੋ? ਨਾਲੇ ਪਰੇਸ਼ਾਨ।
ਚਲੋ
ਜਿਵੇਂ ਤੂੰ ਮੰਗ ਲੈ ਬਸ।
10,000 ਦੇ ਦਿਓ ਤੇ ਪੱਕਾ ਮੁੱਲ ਕੀ ਹੈ?
ਨਹੀਂ, 17 ਦੀ ਲੈ ਜਾ, 17 ਦੀ ਲੈ ਜਾ।
ਹੈਂ, 17 ਦੀ ਜ਼ਿਆਦਾ ਯਾਰ। ਰੁਪਈਆ 11,000 ਨੂੰ ਪਾ ਦਿਆਂ ਹੈਂ?
ਨਹੀਂ,
ਹੋਰ ਕਿੰਨੇ ਨੂੰ ਪਾਵਾਂ?
16 ਦੀ ਪਾ ਲੈ।
16 ਦੀ ਵੱਧ ਆ ਯਾਰ ਬਾਈ।
ਬੱਕਰੀ ਪੱਠ ਕਿੰਨੇ ਨੇ?
ਉਹ ਗਾਹਕ ਨੂੰ ਮਹਿੰਗੀ ਲੱਗਦੀ ਐ।
ਚਾਰ ਦੰਦ ਪੱਠ, ਪੱਠ ਵੀ ਚੰਗੀ ਹੈ, ਪੱਠ ਕਿਹੜਾ ਮਾੜੀ ਹੈ।
ਪੱਠ ਚੰਗੀ ਹੈ, ਪੱਠ ਚੰਗੀ, ਜਿਹੜੀ ਗੱਲ ਸੁਣ। ਚਾਰ ਦੰਦ ਹੈ
ਚਾਰ
ਫਿਰ 12,000 ਨੂੰ ਪਾ ਬਾਈ।
ਨਹੀਂ ਪਾਣੀ,
ਹਾਂ ਜੀ, ਫਿਰ ਜਮਾ ਇੱਕੋ ਹੀ ਵਾਜਬ ਗੱਲ।
15 ਦੀ ਪਾ ਲਾ ਯਾਰ, ਪਾਉਣੀ ਪੂਰੇ।
15 ਦੀ, 12.5 ਦੀ
ਨਹੀਂ ਪਾਉਣੀ।
13 ਦੀ। ਹੁਣ ਇੱਕੋ ਹੀ ਕਹਿੰਦੀ ਮੁੱਕਦੀ ਗੱਲ, ਮੁੜ ਕੇ ਆਪਣਾ ਸੌਦਾ ਹੋ ਜਾਊ।
14,000 ਦੀ ਪੱਟ ਪਊ ਬਾਈ, ਦੋ ਘੱਟ ਰੁਪਏ ਨਹੀਂ ਪੈਣੀ ਹੈ।
ਪੈ ਗਈ 13.5 ਦੀ ਪਾਤੀ ਬਸ, ਨਾ ਰੁਪਈਆ ਘੱਟ ਨਾ ਵੱਧ, ਬਸ ਬਸ ਹੁਣ ਮੰਨ ਜਾ, ਹੁਣ ਨਾ, ਹੁਣ ਰਿਹਾੜ ਨਾ ਕਰ, ਰਹਿਣ ਰਿਹਾੜ ਨਾ ਕਰ, ਲੈ ਜਾ ਖੁਸ਼ ਹੋ ਕੇ।
ਚੱਲ ਦੇ ਦੇ।
ਚੱਲ ਹੋ ਗਏ ਜੀ। ਹਾਂ ਸਾਢੇ, ਹਾਂਜੀ ਹਾਂ, 13.5, 13.5 ਦਾ ਜੀ।
13,500।
ਹਾਂਜੀ, ਚਾਰ ਦੰਦ ਪੱਠਾ ਜੀ।
ਲੈ ਵੀ ਚਾਰ ਦੰਦ ਪੱਠਾ ਦੋਸਤੋ।
ਹਾਂ, ਹਾਂਜੀ।
13,500 ਦਾ ਸੌਦਾ ਹੋਇਆ।
13.5।
Maur Bakra Mandi ਤੇ।
7000 ਦੀ।
ਕੋਈ ਗੱਲ ਨਹੀਂ, ਆਓ ਬਾਈ।
ਹੋਰ
ਨਹੀਂ ਦੇਣੀ ਕੋਈ ਰਾਸੀ ਕੋਈ।
ਉਹ ਤੁਸੀਂ ਆਪੇ ਨਾਲ ਸੌਦਾ ਕਰੋ, ਅਸੀਂ ਕਰਾਂਗੇ।
ये किसके है?
यहाँ तो 18,000 के भाव दे देंगे।
ये किसके है?
ਇਹਦੀ ਹੈ।
ਉਹ ਇਹ ਨਹੀਂ ਦਿੰਦਾ ਤੈਨੂੰ।
ਤੇ ਆਪਣੇ ਤੋਂ ਰੇਟ ਜ਼ਿਆਦਾ।
कितने की ले रहे हो? 18,000 के भाव उतार लो और एक बार डाला लग गया।
एक बार डाला लग गया फिर 22।
ਆਈ ਆਈ ਆਈ।
कितने हो गए दोनों?
ਇਹ ਲਹਿਰੇ ਵਾਲਾ ਬਬਲੂ।
ਇਹਨੂੰ ਸੁਬਾਹ ਦਿੰਦਾ ਸੀ ਮੈਂ ਕਿਹਾ ਵੀ ਯਾਰ ਫੜ।
या तो देख ले।
ਖੜ ਜਾ।
तू हिसाब बता दे एक बार। हिसाब बताया तू। 14,000 के 14 की दे।
ਉਰੇ ਆ। ਹੈਂ? 14,000 ਦੇ ਭਾਅ ਦੀ ਨਰਮ ਗਰਮ ਆਉਣ ਦੇ।
14 ਦੀਆਂ ਲੱਤੀਆਂ ਉਹਨੇ।
ਪੱਠਾਂ ਦਾ ਸੌਦਾ ਚੱਲਦਾ।
14.5 के दे दो।
ਆ ਜਾ ਹੁਣ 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 ਜਾਊਗਾ।
तो कल्ली 25,000 की है, कल्ली है।
14.5 के 5।
नहीं।
14.5 ਨੇ ਪੰਜ ਭਾਈ।
17.5 की उतार।
ਜਾਂ ਪੂਰੇ 15 ਨੂੰ ਦੇ।
ਚੱਲ 17 ਨੂੰ ਲਾ।